ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਜਿਹੜੀ ਸਪੈਸ਼ਲ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿਨ ਕੈਂਡੀਡੇਟਾਂ ਦਾ ਐਗਜ਼ਾਮ ਨਹੀਂ ਹੋਇਆ ਹੈਗਾ, ਤਾਂ ਅੱਜ ਦੀ ਜਿਹੜੀ ਸਪੈਸ਼ਲ ਵੀਡੀਓ ਹੈਗੀ ਹੈ, ਜਿਹੜਾ Punjab Police constable ਦਾ ਚਾਰ ਮਈ ਨੂੰ ਜਿਹੜੀ ਸੈਕਿੰਡ ਸ਼ਿਫਟ ਦਾ ਕੁਐਸਚਨ ਪੇਪਰ ਹੈ, ਠੀਕ ਹੈ, ਉਸ ਦਾ ਰਿਵਿਊ ਲੈ ਕੇ ਆਏ ਹਾਂ, ਠੀਕ ਹੈ। ਨਾਲੇ ਐਨਾਲਾਈਜ਼ ਵੀ ਕਰਾਂਗੇ ਕਿ ਕਿਹੜੇ ਕਿਹੜੇ ਟੌਪਿਕ ਤੇ ਕੁਐਸਚਨ ਪੁੱਛੇ ਗਏ ਹੈ। ਜਿਹੜੇ ਵੀ ਕੈਂਡੀਡੇਟਾਂ ਦਾ ਐਗਜ਼ਾਮ ਨਹੀਂ ਹੋਇਆ ਹੈਗਾ, ਕਿਸ ਟੌਪਿਕ ਤੋਂ ਸਭ ਤੋਂ ਜ਼ਿਆਦਾ ਫੋਕਸ ਕਰਨਾ ਚਾਹੀਦਾ, ਕਰੰਟ ਅਫੇਅਰ ਕਿੱਥੋਂ ਤੋਂ ਪੁੱਛੀ ਜਾ ਰਹੀ ਹੈ, ਮੈਥ ਕਿੱਥੋਂ ਤੋਂ ਕਰਨਾ ਚਾਹੀਦਾ, ਕਿਸ ਟੌਪਿਕ ਤੋਂ ਸਭ ਤੋਂ ਜ਼ਿਆਦਾ ਰਿਲੇਟਡ ਕੁਐਸਚਨ ਆ ਰਹੇ, ਠੀਕ ਹੈ। ਤਾਂ ਜਿਹੜਾ ਅੱਜ ਦਾ ਕੁਐਸਚਨ ਪੇਪਰ ਹੋਇਆ ਸੀ, ਉਸ ਦਾ ਰਿਵਿਊ ਅਸੀਂ ਲੈ ਕੇ ਆਏ ਹਾਂ, ਜਿਹੜਾ ਵੀ ਕੈਂਡੀਡੇਟਾਂ ਨੂੰ ਰਿਸਪੌਂਸ ਦਿੱਤਾ। ਤਾਂ ਅੱਜ ਦਾ ਜਿਹੜਾ ਪੇਪਰ ਹੈਗਾ, ਉਸ ਦਾ ਲੈਵਲ ਕਿਸ ਤਰ੍ਹਾਂ ਦਾ ਹੈਗਾ, ਇਸ ਤੋਂ ਰਿਲੇਟਡ ਇਸ ਦੀ ਵੀਡੀਓ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਵੀ ਕੈਂਡੀਡੇਟ ਚੈਨਲ ਤੋਂ ਫਸਟ ਟਾਈਮ ਹੈਗੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ। ਜਿਹੜੇ ਵੀ ਪੇਪਰ ਹੋਊਗੇ Punjab Police constable ਦਾ, ਡੇਲੀ ਦਾ ਪੇਪਰ ਦਾ ਰਿਵਿਊ ਤੁਹਾਨੂੰ ਚੈਨਲ ਉੱਤੇ ਮਿਲ ਜਾਊਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਜਿਹੜੇ ਵੀ ਕੈਂਡੀਡੇਟਾਂ ਦਾ ਅਜੇ ਪੇਪਰ ਨਹੀਂ ਹੋਇਆ ਹੈਗਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ ਚਾਰ ਮਈ ਤੋਂ Punjab Police constable ਦੇ ਪੇਪਰ ਸਟਾਰਟ ਹੋ ਚੁੱਕੇ ਹੈ, ਠੀਕ ਹੈ। ਤਾਂ ਜਿਹੜੇ ਵੀ ਐਗਜ਼ਾਮ ਹੋਊਗੇ, ਉਹਨਾਂ ਦਾ ਰਿਵਿਊ ਤੁਹਾਨੂੰ ਨਾਲ ਦੀ ਨਾਲ ਮਿਲ ਜੂਗਾ ਕਿ ਪੇਪਰ ਦਾ ਲੈਵਲ ਕਿਸ ਤਰ੍ਹਾਂ ਦਾ ਆ ਰਿਹਾ ਹੈ ਜਾਂ ਪੇਪਰ ਵਿੱਚ ਕੁਝ ਚੇਂਜ ਆ ਰਿਹਾ ਜਾਂ ਨਹੀਂ ਆ ਰਿਹਾ ਹੈਗਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਚਾਰ ਮਈ ਤੋਂ ਲੈ ਕੇ ਅੱਠ ਮਈ ਜੂਨ ਤੱਕ ਪੇਪਰ ਸਟਾਰਟ ਰਹੂਗੇ, ਇੱਕ ਮਹੀਨੇ ਤੱਕ ਪੇਪਰ ਚੱਲੂਗੇ। ਜਿਹੜੇ ਕੈਂਡੀਡੇਟਾਂ ਦਾ ਐਡਮਿਟ ਕਾਰਡ ਨਹੀਂ ਆਇਆ ਹੈਗਾ ਸੀ, ਉਸ ਤੋਂ ਰਿਲੇਟਡ ਵੀ ਚੈਨਲ ਉੱਤੇ ਵੀਡੀਓ ਪਾਈ ਹੈ ਕਿ ਤਿੰਨ ਸਲੋਟਾਂ ਵਿੱਚ ਪੇਪਰ ਹੋਊਗਾ। ਤਾਂ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਨਾ ਕਿਹੜੀ ਸਲੋਟ ਵਿੱਚ ਤੁਹਾਡਾ ਐਗਜ਼ਾਮ ਹੋਊਗਾ, ਠੀਕ ਹੈ ਰਜੇ। ਤਾਂ ਹੁਣ ਅਸੀਂ ਜਾਣ ਲੈਂਦੇ ਆ ਜਿਹੜਾ ਪੇਪਰ ਹੈਗਾ, ਉਸ ਦਾ ਪੈਟਰਨ ਕਿਸ ਤਰ੍ਹਾਂ ਦਾ ਰਿਹਾ ਸੀ, ਠੀਕ ਹੈ ਰਜੇ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, Punjab Police constable ਦਾ ਜਿਹੜਾ ਚਾਰ ਮਈ ਦਾ ਸੈਕਿੰਡ ਸ਼ਿਫਟ ਦਾ ਪੇਪਰ ਹੈਗਾ, ਉਸ ਦਾ ਐਨਾਲਾਈਸਿਸ ਲੈ ਕੇ ਆਏ ਹਾਂ ਅਸੀਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਰੰਟ ਅਫੇਅਰ ਦੀ। ਜਿਹੜਾ ਕਰੰਟ ਅਫੇਅਰ ਦਾ ਲੈਵਲ ਹੈਗਾ, ਉਹ ਦੋ ਹਜ਼ਾਰ ਚੌਵੀ ਦੇ ਪੱਚੀ ਦੇ ਕੁਐਸਚਨ ਪੁੱਛੇ ਜਾ ਰਹੇ ਹੈ, ਲੇਕਿਨ ਸਭ ਤੋਂ ਜ਼ਿਆਦਾ ਜਿਹੜੇ ਕੁਐਸਚਨ ਆ ਰਹੇ ਆ, ਉਹ ਦੋ ਹਜ਼ਾਰ ਪੱਚੀ ਦੇ ਕਰੰਟ ਦੇ ਕੁਐਸਚਨ ਆ ਰਹੇ ਸੀ, ਠੀਕ ਹੈ। ਤਾਂ ਸਭ ਤੋਂ ਜ਼ਿਆਦਾ ਤੁਸੀਂ ਫੋਕਸ ਕਰਨਾ, ਜਿਹੜੇ ਕੈਂਡੀਡੇਟਾਂ ਦਾ ਅਜੇ ਐਗਜ਼ਾਮ ਨਹੀਂ ਹੋਇਆ ਸੀ, ਦੋ ਹਜ਼ਾਰ ਪੱਚੀ ਦੀ ਕਰੰਟ ਅਫੇਅਰ ਦੇ ਉੱਤੇ। ਉਸ ਤੋਂ ਬਾਰੇ ਜਿਹੜਾ ਰਣਜੀਤ ਹੈਗਾ, ਉਸ ਤੋਂ ਰਿਲੇਟਡ ਇੱਕ ਕੁਐਸਚਨ ਪੁੱਛਿਆ ਗਿਆ ਸੀ ਕਰੰਟ ਅਫੇਅਰ ਦਾ। ਨੈਕਸਟ ਹੈਗੀ ਹੈ ਜਿਹੜੀ ਪੰਜਾਬ ਦੀ ਕਰੰਟ ਅਫੇਅਰ ਪੁੱਛੀ ਜਾਊਗੀ। ਜਿਹੜੀ ਪੰਜਾਬ ਜੀਕੇ ਹੈਗੀ ਆ, ਉਸ ਤੋਂ ਰਿਲੇਟਡ ਚਾਰ ਤੋਂ ਪੰਜ ਕੁਐਸਚਨ ਪੁੱਛੇ ਜਾ ਰਹੇ ਹੈ, ਠੀਕ ਹੈ। ਪੰਜਾਬ ਜੀਕੇ ਤੇ ਚਾਰ ਤੋਂ ਜਾਂ ਪੰਜ ਹੀ ਕੁਐਸਚਨ ਆਊਗੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੈਂਤੀ ਨੰਬਰ ਦੀ ਜੀਕੇ ਆਊਗੀ, ਉਸ ਦੇ ਵੀ ਅੰਦਰ ਜੇ ਕਰੰਟ ਅਫੇਅਰ ਵੀ ਰਹੂਗੀ, ਪੰਜਾਬ ਜੀਕੇ ਵੀ ਰਹੂਗੀ, ਨੈਸ਼ਨਲ ਜੀਕੇ ਵੀ ਰਹੂਗੀ।
ਤਾਂ ਜਿਹੜਾ ਨੈਕਸਟ ਕੁਐਸਚਨ ਪੁੱਛਿਆ ਗਿਆ ਸੀ, ਘੱਗਰ ਦਰਿਆ ਦੇ ਬਾਰੇ ਪੁੱਛਿਆ ਗਿਆ ਸੀ। ਫਿਰ ਅਕਾਲੀ ਲਹਿਰ ਦੇ ਰਿਲੇਟਡ ਪੁੱਛਿਆ ਗਿਆ ਸੀ। ਨੈਕਸਟ ਹੈਗਾ ਜਿਹੜਾ ਅੰਮ੍ਰਿਤਸਰ ਚਾਬੀਆਂ ਤੋਂ ਰਿਲੇਟਡ ਕੁਐਸਚਨ ਪੁੱਛਿਆ ਗਿਆ ਸੀ। ਨੈਕਸਟ ਜਿਹੜਾ ਪੋਲੀਟੀਕਲ ਸਾਇੰਸ ਤੋਂ ਰਿਲੇਟਡ ਕੁਐਸਚਨ ਪੁੱਛਿਆ ਜਾਊਗਾ, ਉਹ ਪੁੱਛਿਆ ਗਿਆ ਸੀ ਦੋ ਸੌ ਤਰਤਾਲੀ ਆਰਟੀਕਲ ਤੋਂ ਰਿਲੇਟਡ। ਠੀਕ ਹੈ ਜੀ, ਤਾਂ ਇਹ ਤਾਂ ਜੀ ਜੀਕੇ ਦੇ ਰਿਲੇਟਡ ਦੇ ਜਿਹੜੇ ਕੁਐਸਚਨ ਪੁੱਛੇ ਗਏ ਸੀ। ਨੈਕਸਟ ਜਿਹੜਾ ਕੁਐਸਚਨ ਪੁੱਛਿਆ ਗਿਆ ਸੀ, ਡੀਪੀਐਸਪੀ ਤੋਂ ਰਿਲੇਟਡ ਕੁਐਸਚਨ ਪੁੱਛਿਆ ਗਿਆ ਸੀ। ਇੱਕ ਕੁਐਸਚਨ ਪੰਚਾਇਤ ਤੋਂ ਰਿਲੇਟਡ ਤੋਂ ਪੁੱਛਿਆ ਗਿਆ ਸੀ। ਠੀਕ ਹੈ ਰਾਜੇ, ਤਾਂ ਜਿਹੜਾ ਟੈਂਥ ਦਾ ਸ਼ਡਿਊਲ ਰਹੂਗਾ, ਉਸ ਤੋਂ ਰਿਲੇਟਡ ਤੁਹਾਨੂੰ ਕੁਐਸਚਨ ਪੁੱਛੇ ਜਾਊਗੇ। ਫਿਰ ਹੈਲਥ ਜਿਹੜੇ ਨਿਊਟ੍ਰੀਸ਼ਨ ਰਿਲੇਟਡ ਹੈਗੇ ਆ, ਉਸ ਤੋਂ ਛੇ ਤੋਂ ਸੱਤ ਕੁਐਸਚਨ ਪੁੱਛੇ ਗਏ ਸੀ। ਠੀਕ ਹੈ, ਜਿਹੜੇ ਸਾਇੰਸ ਤੋਂ ਰਿਲੇਟਡ ਕੁਐਸਚਨ ਆਊਗੇ, ਛੇ ਤੋਂ ਸੱਤ ਕੁਐਸਚਨ ਆਊਗੇ। ਉਸ ਤੋਂ ਬਾਅਦ ਜਿਹੜਾ ਸ਼ਡਿਊਲ ਰਹੂਗਾ, ਟੈਂਥ ਤੋਂ ਰਿਲੇਟਡ ਹੀ ਰਹੂਗਾ। ਠੀਕ ਹੈ, ਇਸ ਤੇ ਅਬੋਵ ਨਹੀਂ ਪੁੱਛਿਆ ਜਾਊਗਾ। ਪੋਲੀਟੀਕਲ ਸੇ ਦੋ ਤੇ ਤਿੰਨ ਕੁਐਸਚਨ ਪੁੱਛੇ ਜਾਊਗੇ। ਉਸ ਤੋਂ ਬਾਅਦ ਜਿਹੜੇ ਕਰੰਟ ਅਫੇਅਰ ਹੈਗੀ ਆ, ਉਸ ਤੋਂ ਚਾਰ ਤੋਂ ਪੰਜ ਕੁਐਸਚਨ ਆਊਗੇ। ਪੰਜਾਬ ਜੀਕੇ ਤੋਂ ਪੰਜ ਛੇ ਕੁਐਸਚਨ ਆਊ। ਹੁਣ ਤੁਸੀਂ ਦੇਖ ਲੈਣਾ ਕਿ ਕਿਸ ਟੌਪਿਕ ਤੋਂ ਰਿਲੇਟਡ ਜ਼ਿਆਦਾ ਕੁਐਸਚਨ ਆ ਰਹੇ ਆ। ਡੇਲੀ ਜਿਹੜਾ ਪੇਪਰ ਹੋਊਗਾ, ਉਸ ਦਾ ਐਨਾਲਿਸਿਸ ਤੁਹਾਨੂੰ ਮਿਲ ਜਾਊਗਾ ਚੈਨਲ ਉੱਤੇ। ਨੈਕਸਟ ਅਸੀਂ ਗੱਲ ਕਰਦੇ ਹਾਂ, ਜੇ ਮੈਥ ਤੋਂ ਰਿਲੇਟਡ ਗੱਲ ਕਰਦੇ ਹਾਂ, ਤਾਂ ਇੱਕ ਕੁਐਸਚਨ ਜਿਹੜਾ ਪਾਈਪ ਹੈਗਾ, ਉਸ ਤੋਂ ਵੱਲੋਂ ਪੁੱਛਿਆ ਗਿਆ ਸੀ। ਦੋ ਸੇ ਤਿੰਨ ਜਿਹੜੇ ਕੁਐਸਚਨ ਆਉਗੇ, ਉਹ ਸਿੰਪਲੀਫਿਕੇਸ਼ਨ ਤੋਂ ਰਿਲੇਟਡ ਕੁਐਸਚਨ ਪੁੱਛੇ ਜਾਊਗੇ। ਇੱਕ ਟਾਈਮ ਐਂਡ ਵਰਕ ਤੋਂ ਰਿਲੇਟਡ ਕੁਐਸਚਨ ਪੁੱਛਿਆ ਜਾਊਗਾ। ਪ੍ਰੋਫਿਟ ਲੋਸ ਹੈਗਾ ਜਿਹੜਾ, ਪਾਰਟਨਰਸ਼ਿਪ ਤੋਂ ਰਿਲੇਟਡ ਆਊਗਾ, ਮਿਕਸਚਰ ਤੋਂ ਰਿਲੇਟਡ ਆਊਗਾ, ਰੇਸ਼ੋ ਤੋਂ ਰਿਲੇਟਡ ਕੁਐਸਚਨ ਆਊ। ਤਾਂ ਸਭ ਤੋਂ ਜ਼ਿਆਦਾ ਜਿਹੜੇ ਤਿੰਨ ਤੋਂ ਚਾਰ ਕੁਐਸਚਨ ਆਉਗੇ, ਉਹ ਸਿੰਪਲੀਫਿਕੇਸ਼ਨ ਤੋਂ ਰਿਲੇਟਡ ਆਊਗੀ। ਜਿਵੇਂ ਟਾਈਮ ਐਂਡ ਵਰਕ ਤੋਂ ਰਿਲੇਟਡ ਦੋ ਕੁਐਸਚਨ ਆਉਗੇ, ਪਾਈਪ ਦੇ ਰਿਲੇਟਡ ਵੀ ਨਾਲ ਦੋ ਕੁਐਸਚਨ ਆਉਗੇ, ਪ੍ਰੋਫਿਟ ਲੋਸ ਜਿਹੜਾ ਕੰਪਾਊਂਡ ਇੰਟਰਸਟ ਹੈਗਾ, ਇਸ ਤੋਂ ਰਿਲੇਟਡ ਵੀ ਇੱਕ ਕੁਐਸਚਨ ਪੁੱਛਿਆ ਜਾਊਗਾ। ਟੂ ਡੀ ਥ੍ਰੀ ਡੀ ਤੋਂ ਰਿਲੇਟਡ ਵੀ ਕੁਐਸਚਨ ਪੁੱਛਿਆ ਜਾਊਗਾ, ਮੈਂਸੂਰੇਸ਼ਨ ਤੋਂ ਰਿਲੇਟਡ। ਨੈਕਸਟ ਅਸੀਂ ਗੱਲ ਕਰਦੇ ਹਾਂ, ਜਿਵੇਂ ਕੰਪਿਊਟਰ ਹੋ ਗਿਆ, ਕੰਪਿਊਟਰ ਤੋਂ ਪੰਜ ਕੁਐਸਚਨ ਆਉਗੇ। ਇੱਕ ਨੈਟਵਰਕ ਤੋਂ ਰਿਲੇਟਡ ਪੁੱਛਿਆ ਜਾਊਗਾ, ਇੱਕ ਸ਼ਾਰਟਕਟ ਕੀ ਪੁੱਛੀ ਜਾਊਗੀ, ਇੱਕ ਬੇਸਿਕ ਕੁਐਸਚਨ ਰਹੂਗਾ। ਠੀਕ ਹੈ, ਤਾਂ ਇਸ ਤਰ੍ਹਾਂ ਦੇ ਪੰਜ ਕੁਐਸਚਨ ਪੁੱਛੇ ਜਾਊਗੇ। ਉਸ ਤੋਂ ਰਿਲੇਟਡ ਨੈਕਸਟ ਹੈਗੀ ਹੈ ਜਿਹੜਾ ਰੀਜਨਿੰਗ, ਇੰਗਲਿਸ਼, ਜਿਹੜੀ ਪੰਜਾਬੀ ਹੈਗੀ ਹੈ, ਠੀਕ ਹੈ, ਉਸ ਦਾ ਲੈਵਲ ਈਜੀ ਰਿਹਾ ਸੀ ਅੱਜ ਦੇ ਪੇਪਰ ਵਿੱਚ। ਤਾਂ ਨੈਕਸਟ ਜਿਹੜਾ ਕੱਲ੍ਹ ਪੰਜ ਮਈ ਨੂੰ ਪੇਪਰ ਹੋਊਗਾ, ਉਸ ਦਾ ਐਨਾਲਿਸਿਸ ਵੀ ਮਿਲ ਜੂਗਾ। ਜਿਹੜੇ ਵੀ ਕੈਂਡੀਡੇਟਾਂ ਦਾ ਪੇਪਰ ਹੈਗਾ, ਤਾਂ ਸਾਰੇ ਕੈਂਡੀਡੇਟਾਂ ਨੂੰ ਰਿਕੁਐਸਟ ਹੈਗੀ ਹੈ ਕਿ ਤੁਸੀਂ ਆਪਣਾ ਜਿਹੜਾ ਐਨਾਲਿਸਿਸ ਹੈਗਾ ਪੇਪਰ ਦਾ ਰਿਵਿਊ ਜ਼ਰੂਰ ਸੈਂਡ ਕਰਨਾ WhatsApp ਉੱਤੇ। ਜਿਹੜੇ ਨੈਕਸਟ ਕੈਂਡੀਡੇਟਾਂ ਦਾ ਐਗਜ਼ਾਮ ਹੋਊਗਾ, ਉਹਨਾਂ ਦੀ ਹੈਲਪ ਹੋ ਜੂਗੀ। ਧੰਨਵਾਦ। ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ।